ਹਾਂਜੀ ਦੋਸਤੋ, ਰਾਸ਼ੀਆਂ ਦੇ ਮੁਤਾਬਕ ਜਾਣਦੇ ਹਾਂ ਕਿਹੜੀਆਂ ਕੁੜੀਆਂ ਨੂੰ ਉਹਨਾਂ ਦੇ ਸੱਸ ਅਤੇ ਸਹੁਰੇ ਵਿਆਹ ਤੋਂ ਬਾਅਦ ਸੁਖੀ ਜਾਂ ਫਿਰ ਦੁਖੀ ਰੱਖ ਸਕਦੇ ਹਨ। ਜੀ ਹਾਂ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਹਰ ਵਿਅਕਤੀ ਆਪਣੇ ਆਉਣ ਵਾਲੇ ਸਮੇਂ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਚਿੰਤਤ ਹੈ, ਕਿਉਂਕਿ ਉਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਕੀ ਹੋਵੇਗਾ ਅਤੇ ਉਹ ਪਹਿਲਾਂ ਹੀ ਸਭ ਕੁਝ ਜਾਣਨਾ ਚਾਹੁੰਦਾ ਹੈ। ਇਸੇ ਤਰ੍ਹਾਂ ਵਾਸਤੂ ਸ਼ਾਸਤਰ ਦੇ ਮੁਤਾਬਕ ਰਾਸ਼ੀਆਂ ਅਨੁਸਾਰ ਬਹੁਤ ਕੁਝ ਪਤਾ ਪਹਿਲਾਂ ਹੀ ਲਗਾਇਆ ਜਾ ਸਕਦਾ ਹੈ। ਜਿਵੇਂ ਕਿ ਕੁੜੀਆਂ ਜੇਕਰ ਇਹ ਦੇਖਣਾ ਚਾਹੁੰਦੀਆਂ ਹਨ ਕਿ ਵਿਆਹ ਤੋਂ ਬਾਅਦ ਉਹਨਾਂ ਦੇ ਸੱਸ ਅਤੇ ਸਹੁਰੇ ਪਰਿਵਾਰ ਉਹਨਾਂ ਨੂੰ ਕਿੰਨਾ ਕੁ ਸੁਖੀ ਅਤੇ ਕਿੰਨਾ ਕੁ ਦੁਖੀ ਰੱਖਣਗੇ, ਕੀ ਉਹ ਆਪਣੀ ਪੂਰੀ ਜ਼ਿੰਦਗੀ ਐਸ਼ੋ ਆਰਾਮ ਨਾਲ ਬਤੀਤ ਕਰ ਸਕਦੀਆਂ ਹਨ ਜਾਂ ਨਹੀਂ। ਕਿਤੇ ਇਹਨਾਂ ਕੁੜੀਆਂ ਦੇ ਸੱਸ ਸਹੁਰੇ ਵਿਆਹ ਤੋਂ ਬਾਅਦ ਇਹਨਾਂ ਨੂੰ ਘਰੋਂ ਬਾਹਰ ਹੀ ਨਾ ਕੱਢ ਦੇਣ। ਦੋਸਤੋ, ਵਾਸਤੂ ਸ਼ਾਸਤਰ ਦੇ ਮੁਤਾਬਕ ਇਹ ਬਿਲਕੁਲ ਸਾਫ਼-ਸਾਫ਼ ਪਹਿਲਾਂ ਹੀ ਦੱਸਿਆ ਗਿਆ ਹੈ ਕਿ ਰਾਸ਼ੀ ਦੇ ਅਨੁਸਾਰ ਅਜਿਹਾ ਸਭ ਕੁਝ ਪਹਿਲਾਂ ਹੀ ਪਤਾ ਲਗਾਇਆ ਜਾ ਸਕਦਾ ਹੈ। ਜੇਕਰ ਕੁੜੀਆਂ ਇਹ ਸਭ ਕੁਝ ਪਹਿਲਾਂ ਹੀ ਜਾਣਨਾ ਚਾਹੁੰਦੀਆਂ ਹਨ ਤਾਂ ਅੱਜ ਦੀ ਵੀਡੀਓ ਉਹਨਾਂ ਲਈ ਤੇ ਉਹਨਾਂ ਦੇ ਮਾਤਾ-ਪਿਤਾ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਤੁਸੀਂ ਆਪਣੇ ਸੱਸ ਅਤੇ ਸਹੁਰੇ ਦੀ ਰਾਸ਼ੀ ਦੇ ਬਾਰੇ ਜਾਣ ਕੇ ਉਸ ਘਰ ਦੇ ਵਿੱਚ ਵਿਆਹ ਕਰਵਾ ਕੇ ਹਮੇਸ਼ਾ ਲਈ ਸੁਖੀ ਰਹਿ ਸਕਦੀਆਂ ਹੋ। ਤਾਂ ਆਓ ਜਾਣਦੇ ਹਾਂ ਉਹ ਕਿਹੜੀਆਂ ਰਾਸ਼ੀਆਂ ਵਾਲੇ ਸੱਸ ਅਤੇ ਸਹੁਰਾ ਹਨ ਜੋ ਕੁੜੀਆਂ ਨੂੰ ਪੂਰੀ ਤਰ੍ਹਾਂ ਖੁਸ਼ ਰੱਖ ਸਕਦੇ ਹਨ। ਤਾਂ ਦੋਸਤੋ, ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਰਹੇ, ਤਾਂ ਸਭ ਤੋਂ ਪਹਿਲਾਂ ਸਾਡੇ ਚੈਨਲ Iko Alfaaz ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਜੀ ਅਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਨਾਲ ਹੀ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ ਜੀ। ਚਲੋ ਆਓ ਹੁਣ ਜ਼ਿਆਦਾ ਦੇਰੀ ਨਾ ਕਰਦੇ ਹੋਏ ਜਾਣਦੇ ਹਾਂ ਕਿ ਉਹ ਕਿਹੜੀਆਂ ਕੁੜੀਆਂ ਦੇ ਸੱਸ ਸਹੁਰੇ ਹਨ ਜੋ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸੁਖੀ ਰੱਖਣਗੇ ਜਾਂ ਫਿਰ ਦੁਖੀ ਕਰਨਗੇ। ਆਓ ਜਾਣਦੇ ਹਾਂ ਇਹਨਾਂ ਰਾਸ਼ੀਆਂ ਦੇ ਮੁਤਾਬਕ।
ਨੰਬਰ ਇੱਕ, ਕੁੰਭ ਰਾਸ਼ੀ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਦੀ। ਜੋਤਿਸ਼ ਅਤੇ ਵਾਸਤੂ ਸ਼ਾਸਤਰ ਦੇ ਅਧੀਨ ਇਹ ਦੱਸਿਆ ਗਿਆ ਹੈ ਕਿ ਜਿਹੜੀਆਂ ਕੁੜੀਆਂ ਦਾ ਵਿਆਹ ਕੁੰਭ ਰਾਸ਼ੀ ਵਾਲੇ ਸੱਸ ਸਹੁਰੇ ਦੇ ਘਰ ਹੁੰਦਾ ਹੈ, ਉਹ ਧੀਆਂ ਬਹੁਤ ਹੀ ਜ਼ਿਆਦਾ ਖੁਸ਼ਕਿਸਮਤ ਵਾਲੀਆਂ ਹੁੰਦੀਆਂ ਹਨ, ਕਿਉਂਕਿ ਇਹਨਾਂ ਦੇ ਸੱਸ ਸਹੁਰੇ ਆਪਣੇ ਘਰ ਵਿੱਚ ਵਿਆਹ ਕੇ ਆਈ ਨੂੰਹ ਧੀ ਨੂੰ ਪਰੀਆਂ ਵਾਂਗ ਰੱਖਦੇ ਹਨ। ਉਹ ਆਪਣੀ ਨੂੰਹ ਦੀਆਂ ਸਾਰੀਆਂ ਡਿਮਾਂਡਾਂ ਵੀ ਪੂਰੀਆਂ ਕਰਦੇ ਹਨ ਅਤੇ ਨੂੰਹ ਨੂੰ ਬੇਹੱਦ ਪਿਆਰ ਕਰਦੇ ਹਨ। ਸਭ ਤੋਂ ਵੱਡੀ ਖਾਸ ਗੱਲ, ਕੁੰਭ ਰਾਸ਼ੀ ਵਾਲਿਆਂ ਦੇ ਘਰ ਵਿੱਚ ਕਦੇ ਵੀ ਧਨ ਦੌਲਤ ਦੀ ਕੋਈ ਘਾਟ ਜਾਂ ਕਮੀ ਨਹੀਂ ਹੁੰਦੀ, ਜਿਸ ਕਰਕੇ ਇਹ ਕੁੜੀਆਂ ਕੁੰਭ ਰਾਸ਼ੀ ਵਾਲੇ ਸੱਸ ਸਹੁਰੇ ਦੇ ਘਰ ਵਿੱਚ ਵਿਆਹ ਕਰਵਾ ਕੇ ਹਮੇਸ਼ਾ ਐਸ਼ੋ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੀਆਂ ਹਨ। ਜੇਕਰ ਇਹ ਕੁੜੀਆਂ ਕੁੰਭ ਰਾਸ਼ੀ ਵਾਲੇ ਸੱਸ ਸਹੁਰੇ ਦੇ ਘਰ ਵਿੱਚ ਆਪਣਾ ਵਿਆਹ ਕਰਵਾਉਣਾ ਚਾਹੁੰਦੀਆਂ ਹਨ, ਤਾਂ ਇਸ ਗੱਲ ਦਾ ਵੀ ਧਿਆਨ ਰੱਖਣ ਕਿ ਉਹਨਾਂ ਦੇ ਸੱਸ ਸਹੁਰੇ ਬਿਲਕੁਲ ਵੀ ਇਹਨਾਂ ਦੇ ਕੋਲੋਂ ਕੋਈ ਦਾਜ ਦਹੇਜ ਵਗੈਰਾ ਦੀ ਮੰਗ ਨਹੀਂ ਰੱਖਦੇ, ਜਿਸ ਨਾਲ ਕੁੜੀਆਂ ਦੇ ਮਾਪਿਆਂ ਦਾ ਬਹੁਤ ਸਾਰਾ ਪੈਸਾ ਬਚ ਜਾਂਦਾ ਹੈ ਅਤੇ ਉਹ ਕਰਜ਼ੇ ਦੇ ਭਾਰ ਤੋਂ ਮੁਕਤ ਰਹਿੰਦੇ ਹਨ ਅਤੇ ਉਹਨਾਂ ਦੀਆਂ ਧੀਆਂ ਵੀ ਹਮੇਸ਼ਾ ਉਸ ਘਰ ਵਿੱਚ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਤੀਤ ਕਰ ਲੈਂਦੀਆਂ ਹਨ। ਇਹਨਾਂ ਕੁੜੀਆਂ ਦਾ ਘਰ ਵਾਲਾ ਵੀ ਬਹੁਤ ਹੀ ਜ਼ਿਆਦਾ ਨਰਮ ਅਤੇ ਚੰਗੇ ਸੁਭਾਅ ਦਾ ਨੇਕ ਦਿਲ ਇਨਸਾਨ ਤੇ ਧਨਵਾਨ ਹੁੰਦਾ ਹੈ। ਨੰਬਰ ਦੋ, ਸਿੰਘ ਰਾਸ਼ੀ। ਜਿਨ੍ਹਾਂ ਕੁੜੀਆਂ ਦਾ ਵਿਆਹ ਸਿੰਘ ਰਾਸ਼ੀ ਵਾਲੇ ਸੱਸ ਸਹੁਰੇ ਦੇ ਘਰ ਵਿੱਚ ਹੁੰਦਾ ਹੈ, ਉਹ ਕੁੜੀਆਂ ਦਾ ਵਿਆਹ ਕਰਵਾਉਣ ਤੋਂ ਬਾਅਦ ਜ਼ਿੰਦਗੀ ਇੱਕ ਸਵਰਗ ਬਣ ਜਾਂਦੀ ਹੈ, ਕਿਉਂਕਿ ਉਹਨਾਂ ਦੇ ਸੱਸ ਸਹੁਰੇ ਵੀ ਪੈਸਾ ਖਰਚ ਕਰਨ ਵਿੱਚ ਬਹੁਤ ਹੀ ਜ਼ਿਆਦਾ ਦਿਲਚਸਪੀ ਰੱਖਦੇ ਹਨ, ਜਿਸ ਕਰਕੇ ਇਹਨਾਂ ਰਾਸ਼ੀ ਵਾਲਿਆਂ ਦੇ ਘਰ ਵਿੱਚ ਵਿਆਹ ਕੇ ਆਈ ਨੂੰਹ ਆਪਣੀ ਜ਼ਿੰਦਗੀ ਦੇ ਆਪਣੇ ਬਚਪਨ ਦੇ ਸਾਰੇ ਚਾਅ ਪੂਰੇ ਕਰ ਲੈਂਦੀ ਹੈ। ਪਰ ਜੇਕਰ ਇਹਨਾਂ ਦਾ ਪਤੀ ਛੋਟੀ-ਮੋਟੀ ਗੱਲ ਉੱਤੇ ਇਹਨਾਂ ਨਾਲ ਨਾਰਾਜ਼ਗੀ ਜਾਂ ਗੁੱਸਾ ਗਿਲਾ ਕਰਦਾ ਹੈ, ਤਾਂ ਇਹਨਾਂ ਕੁੜੀਆਂ ਦੇ ਸੱਸ ਸਹੁਰੇ ਆਪਣੇ ਲੜਕੇ ਨੂੰ ਬਹੁਤ ਹੀ ਚੰਗੇ ਢੰਗ ਨਾਲ ਸਮਝਾ ਕੇ ਉਸ ਨੂੰ ਲੜਕੀ ਦੇ ਲਾਇਕ ਬਣਾ ਦਿੰਦੇ ਹਨ, ਜਿਸ ਨਾਲ ਉਹ ਲੜਕੀ ਹਮੇਸ਼ਾ ਆਪਣੇ ਪਤੀ ਨਾਲ ਪੂਰੀ ਖੁਸ਼ ਰਹਿ ਸਕਦੀ ਹੈ। ਅਤੇ ਵਾਸਤੂ ਸ਼ਾਸਤਰ ਦੇ ਅਧੀਨ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਸਿੰਘ ਰਾਸ਼ੀ ਵਾਲੇ ਸੱਸ ਸਹੁਰੇ ਦੇ ਘਰ ਵਿੱਚ ਲੜਕੀ ਵਿਆਹ ਕੇ ਆਉਂਦੀ ਹੈ, ਤਾਂ ਉਹ ਕੁੜੀਆਂ ਬੁਢਾਪੇ ਵਿੱਚ ਅਖੀਰੀ ਜ਼ਿੰਦਗੀ ਤੱਕ ਪੂਰਾ ਖੁਸ਼ ਰਹਿ ਸਕਦੀਆਂ ਹਨ। ਨੰਬਰ ਤਿੰਨ, ਤੁਲਾ ਰਾਸ਼ੀ। ਜਿਹੜੀਆਂ ਕੁੜੀਆਂ ਦਾ ਵਿਆਹ ਤੁਲਾ ਰਾਸ਼ੀ ਵਾਲੇ ਸੱਸ ਸਹੁਰੇ ਦੇ ਘਰ ਵਿੱਚ ਹੁੰਦਾ ਹੈ, ਉਹ ਕੁੜੀਆਂ ਵਿਚਾਰੀਆਂ ਥੋੜ੍ਹੀਆਂ ਬਦਨਸੀਬ ਹੁੰਦੀਆਂ ਹਨ, ਕਿਉਂਕਿ ਇਹਨਾਂ ਦੇ ਸੱਸ ਸਹੁਰੇ ਜ਼ਿਆਦਾਤਰ ਦਾਜ ਦਹੇਜ ਲੈਣ ਦੀ ਮੰਗ ਕਰਦੇ ਹਨ, ਪਰ ਉਸ ਤੋਂ ਬਾਅਦ ਵੀ ਇਹਨਾਂ ਦੇ ਸਹੁਰੇ ਪਰਿਵਾਰ ਦਾ ਦਿਲ ਪੂਰੀ ਤਰ੍ਹਾਂ ਖੁਸ਼ ਨਹੀਂ ਹੁੰਦਾ। ਵਿਆਹ ਹੋਣ ਤੋਂ ਬਾਅਦ ਵੀ ਇਹ ਦੂਜੇ ਮਾਪਿਆਂ ਦੀ ਧੀ ਨੂੰ ਆਪਣੇ ਘਰ ਦੀ ਨੂੰਹ ਬਣਾਉਣ ਤੋਂ ਬਾਅਦ ਜ਼ਿਆਦਾਤਰ ਪਰੇਸ਼ਾਨ ਹੀ ਕਰਦੇ ਹਨ। ਉਸ ਨਾਲ ਘਰ ਵਿੱਚ ਲੜਾਈ ਝਗੜੇ, ਬਦਸਲੂਕੀ ਕਰਦੇ ਰਹਿੰਦੇ ਹਨ, ਜਿਸ ਨਾਲ ਇਹਨਾਂ ਕੁੜੀਆਂ ਨੂੰ ਹਮੇਸ਼ਾ ਜ਼ਿੰਦਗੀ ਵਿੱਚ ਦਮ ਘੁੱਟ ਕੇ ਹੀ ਆਪਣੇ ਸਹੁਰੇ ਪਰਿਵਾਰ ਵਿੱਚ ਜ਼ਿੰਦਗੀ ਬਤੀਤ ਕਰਨੀ ਪੈਂਦੀ ਹੈ। ਇਹਨਾਂ ਦਾ ਪਤੀ ਵੀ ਜ਼ਿਆਦਾਤਰ ਆਪਣੀ ਪਤਨੀ ਦਾ ਸਾਥ ਨਹੀਂ ਦਿੰਦਾ, ਜਿਸ ਕਰਕੇ ਇਹਨਾਂ ਧੀਆਂ ਦੀ ਪੂਰੀ ਜ਼ਿੰਦਗੀ ਦੁੱਖਾਂ ਵਿੱਚ ਹੀ ਬਤੀਤ ਹੁੰਦੀ ਹੈ। ਇਸ ਲਈ ਐਸੇ ਤੁਲਾ ਰਾਸ਼ੀ ਵਾਲੇ ਸਹੁਰਿਆਂ 'ਚ ਆਪਣੀ ਧੀ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਕਿਸੇ ਸ਼ੁਭ ਚਿੰਤਕਾਂ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ, ਫਿਰ ਕਿਤੇ ਆਪਣੀ ਧੀ ਦਾ ਜਾ ਕੇ ਰਿਸ਼ਤਾ ਕਰਿਓ, ਨਹੀਂ ਤਾਂ ਨਾ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਰਾਸ਼ੀ ਮੁਤਾਬਕ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਜਿਹੜਾ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਮਾਤਾ ਲਕਸ਼ਮੀ ਉਸ ਦੀ ਹਰ ਮਨੋਕਾਮਨਾ ਜ਼ਰੂਰ ਪੂਰੀ ਕਰੇਗੀ ਜੀ। ਸੋ ਦੋਸਤੋ, ਇਹ ਸਾਰੀ ਜਾਣਕਾਰੀ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਏ ਉੱਤੇ ਸਲਾਹਾਂ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਤੇ ਹੀ ਅਜਮਾਓ ਜੀ। ਵੀਡੀਓ ਦਾ ਉਦੇਸ਼ ਮਾਤਰ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਾਅਵਾ ਨਹੀਂ ਕਰਦੇ, ਕਿਉਂਕਿ ਸਭ ਕੁਝ ਕਰਨ ਕਰਾਵਣ ਵਾਲਾ ਤਾਂ ਇੱਕ ਭਗਵਾਨ ਆਪ ਹੀ ਹੈ। ਕਿਹਦੇ ਕਰਮਾਂ 'ਚ ਕੀ ਹੈ, ਸਭ ਕੁਝ ਉਸੇ ਦੇ ਹੱਥ ਵਿੱਚ ਹੈ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਹਰ ਹਰ ਮਹਾਦੇਵ।